ਆਮ ਆਦਮੀ ਪਾਰਟੀ ਦੇ ਸਰਪੰਚ ਦੇ ਉੱਤੇ ਹਮਲਾ ਹੁੰਦਾ ਤਾਂ ਦੱਸ ਦਈਏ ਕਿ ਇਸੇ ਮਾਮਲੇ ਦੇ ਵਿੱਚ ਜਿਹੜਾ ਦੋਸ਼ੀ ਸੀ ਉਸ ਦਾ ਐਨਕਾਊਂਟਰ ਕਰ ਦਿੱਤਾ ਗਿਆ ਹੈ। ਤਾਂ ਮੁਕਾਬਲੇ ਦੇ ਵਿੱਚ ਗੈਂਗਸਟਰ ਜ਼ਖਮੀ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਸੋਨੂ ਖੱਤਰੀ ਦੇ ਗੈਂਗਸਟਰ ਨੂੰ ਰਿਵਾਲਵਰ ਬਰਾਮਦਗੀ ਦੇ ਲਈ ਬੰਗਾ ਸ਼ਹਿਰ ਲਿਆਂਦਾ ਗਿਆ ਤਾਂ ਉਸਨੇ ਪੁਲਿਸ ਤੇ ਹੀ ਫਾਇਰਿੰਗ ਕੀਤੀ ਹੈ। ਤਾਂ ਪੁਲਿਸ ਤੇ ਤਿੰਨ ਗੋਲੀਆਂ ਚਲਾਈਆਂ, ਉਧਰ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ। ਦੱਸ ਦਈਏ ਕਿ ਇਸ ਦੇ ਵਿੱਚ ਜਿਹੜਾ ਇਹ ਗੈਂਗਸਟਰ ਹੈ ਇਹ ਜ਼ਖਮੀ ਹੁੰਦਾ ਹੈ ਤਾਂ ਪੁਲਿਸ ਨੇ ਫਿਰ ਇਸ ਤੇ ਫਾਇਰਿੰਗ ਕੀਤੀ ਹੈ, ਲੱਤ ਦੇ ਵਿੱਚ ਗੋਲੀ ਲੱਗਦੀ ਹੈ ਤੇ ਇਸ ਨੂੰ ਸਰਕਾਰੀ ਹਸਪਤਾਲ ਰੈਫਰ ਕਰ ਦਿੱਤਾ ਗਿਆ ਹੈ। ਮੌਕੇ ਤੇ ਪੰਜ ਗੋਲੀਆਂ ਚੱਲਦੀਆਂ ਨੇ, ਜਿਸ ਦੇ ਵਿੱਚ ਤਿੰਨ ਗੈਂਗਸਟਰ ਦੇ ਵੱਲੋਂ ਚਲਾਈਆਂ ਗਈਆਂ ਤੇ ਦੋ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ 'ਚ ਚਲਾਈਆਂ ਜਾਂਦੀਆਂ ਨੇ, ਜਿਸ ਦੇ ਵਿੱਚ ਇੱਕ ਗੋਲੀ ਗੈਂਗਸਟਰ ਦੇ ਲੱਗੀ ਹੈ।
ਅੱਜ ਮੁਕੱਦਮਾ ਨੰਬਰ 104 ਦੇ ਵਿੱਚ ਮੁਕਤਸਰ ਥਾਣਾ ਸਿਟੀ ਗੁਰਿੰਦਰ ਸਿੰਘ ਸਰਪੰਚ ਵਾਸੀ ਹੱਪੋਵਾਲ ਨੂੰ ਜਿਹੜੀਆਂ ਗੋਲੀਆਂ ਮਰਵਾਈਆਂ ਗਈਆਂ ਸੀ, ਉਸ ਸੰਬੰਧੀ ਜਿਹੜਾ ਉੱਚ ਦੋਸ਼ੀ ਜਿਹੜਾ ਜਸਕਰਨ ਸਿੰਘ ਕਰਨ ਸਿੰਘ ਉਹਦੀ ਜੱਸਾ ਨੂੰ ਗ੍ਰਿਫਤਾਰ ਕੀਤਾ ਸੀ। ਉਹਦੀ ਗ੍ਰਿਫਤਾਰੀ ਤੋਂ ਬਾਅਦ ਉਹਨੇ ਪੁੱਛਤਾਛ ਦੌਰਾਨ ਜਿਹੜੀ ਆ ਮੁੱਖ ਅਫਸਰ ਨੂੰ ਇਨਕਸ਼ਾਫ ਕੀਤਾ ਸੀ ਵੀ ਉਸ ਵਾਰਦਾਤ ਤੇ ਉਸ ਤੋਂ ਪਹਿਲਾਂ ਆਪਣੇ ਜਿਹੜੇ ਸਾਥੀਆਂ ਨੂੰ ਜਿਹੜੇ ਵੈਪਨ ਦਵਾਏ ਸੀ ਤੇ ਉਹਨਾਂ ਦੀ ਬਰਾਮਦਗੀ ਲਈ ਜਿਹੜੇ ਐਸਐਚਓ ਸਾਹਿਬ ਨੂੰ ਸਿਟੀ ਥਾਣਾ ਸਦਰ ਬੰਗਾ ਦੇ ਏਰੀਏ ਵਿੱਚ ਰਿਕਵਰੀ ਕਰਾਉਣ ਲਈ ਉੱਥੇ ਮੌਕੇ ਤੇ ਆਏ ਸੀ। ਦੌਰਾਨੇ ਰਿਕਵਰੀ ਜਿਹੜੀ ਆ ਦੋਸ਼ੀ ਵੱਲੋਂ ਜਿਹੜਾ ਰਿਕਵਰੀ ਸਮਾਨ ਜਿਹੜਾ ਪੁਲਿਸ ਪਾਰਟੀ ਦੇ ਯਕਦਮ ਜਿਹੜਾ ਆਪਣੇ ਲੁਕਾ ਛੁਪਾ ਕੇ ਰੱਖਿਆ ਹੋਇਆ ਵੈਪਨ ਨਾਲ ਫਾਇਰਿੰਗ ਕਰਤੀ। ਦੌਰਾਨੇ ਫਾਇਰਿੰਗ ਜਿਹੜੀ ਆ ਮੁੱਖ ਅਫਸਰ ਤੇ ਪੁਲਿਸ ਪਾਰਟੀ ਨੇ ਉਹਦਾ ਜਵਾਬੀ ਫਾਇਰ 'ਚ ਉਹਨੂੰ ਭੱਜਣ ਤੋਂ ਰੋਕਣ ਲਈ ਜਿਹੜਾ ਉਹਦੇ ਜਿਹੜਾ ਫਾਇਰ ਕੀਤਾ ਤੇ ਉਹਦੀ ਲੱਤ ਵਿੱਚ ਇੰਜਰੀ ਹੈ।
ਇਹ ਕਿੰਨੇ ਫਾਇਰ ਹੋਏ ਆ?
ਉਸ ਦੋਸ਼ੀ ਵੱਲੋਂ ਜਿਹੜਾ ਉਹਨੇ ਘਬਰਾਹਟ ਚ ਆ ਕੇ ਤਿੰਨ ਰਾਉਂਡ ਜਿਹੜੇ ਪੁਲਿਸ ਪਾਰਟੀ ਦੇ ਫਾਇਰ ਕੀਤੇ ਤੇ ਜਿਸ ਵਿੱਚ ਮੁੱਖ ਅਫਸਰ ਥਾਣਾ ਸਿਟੀ ਬੰਗਾ ਵੱਲੋਂ ਵੀ ਉਹਦੇ ਜਵਾਬੀ ਫਾਇਰ ਵਿੱਚ ਦੋ ਰਾਉਂਡ ਜਿਹੜੇ ਫਾਇਰ ਕੀਤੇ।
ਤੇ ਗੋਲੀ ਕਿਸੇ ਪੁਲਿਸ ਮੁਲਾਜ਼ਮ ਦੇ ਜਾਂ ਦੋਸ਼ੀ ਤੇ ਗੋਲੀ ਲੱਗੀ?
ਉਸ ਜਿਹੜੀ ਫਾਇਰਿੰਗ ਦੌਰਾਨ ਜਿਹੜੀ ਇਹਨੇ ਆਪਣੇ ਬਚਾਅ ਵਿੱਚ ਪੁਲਿਸ ਪਾਰਟੀ ਪਹਿਲਾਂ ਹੀ ਅਲਰਟ ਸੀ ਤੇ ਉਹ ਆਪਣੀ ਸੇਫ ਪੋਜੀਸ਼ਨ 'ਚ ਹੋ ਗਈ।
ਤੇ ਕਿਸ ਮਾਮਲੇ ਦੇ ਵਿੱਚ ਲੜੀਂਦਾ ਸੀਗਾ?
ਇਹਨੇ ਗੁਰਵਿੰਦਰ ਸਿੰਘ ਸਰਪੰਚ ਪਿੰਡ ਇਹਦੇ ਕੋਲੋਂ ਜਿਹੜਾ ਗੋਲੀਆਂ ਮਾਰਵਾਈਆਂ ਸੀ। ਇਹਨਾਂ ਜਿਹੜੀ ਪੁਰਾਣੀ ਆਪਣੀ ਦੁਸ਼ਮਣੀ ਸੀ, ਉਸ ਸੰਬੰਧ ਵਿੱਚ ਇਹਨੇ ਆਪਣੇ ਸਾਥੀਆਂ ਦੇ ਨਾਲ ਜਿਹੜਾ ਵਾਰ ਕਰਵਾਈ ਸੀ।